ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਜਿਹੜੀ ਪਰਸੋਂ ਵੀਡੀਓ ਪਾਈ ਸੀਗੀ, ਉਹਦੇ ਵਿੱਚ ਕੁਝ ਪੰਜ ਚਾਰ ਕੁ ਕਮੈਂਟ ਆਏ ਸੀਗੇ ਬੰਦਿਆਂ ਦੇ, ਤੇ ਮੈਂ ਕਿਹਾ ਚਲੋ ਉਹਨਾਂ ਦਾ ਮਤਲਬ ਦੇ ਦਈਏ ਆਨਸਰ, ਕਿਉਂ ਕਈਆਂ ਨੂੰ ਗਲਤਫਹਿਮੀ ਹੋ ਜਾਂਦੀ ਆ। ਪਹਿਲਾਂ ਤਾਂ ਇੱਕ ਬੀਬਾ ਨੇ ਕਿਹਾ ਵੀ ਤੁਸੀਂ ਤਾਂ ਫ੍ਰੀ ਭਾਲਦੇ ਆ, ਤੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਫ੍ਰੀ ਨਹੀਂ ਭਾਲਦੇ, ਅਸੀਂ ਫ੍ਰੀ ਕੁਛ ਵੀ ਨਹੀਂ ਭਾਲਦੇ। ਅਸੀਂ ਤਾਂ ਇਹ ਵੀ ਕਹਿੰਦੇ ਆ ਜਿਹੜੇ ਆ ਮੋਟਰਾਂ ਦੇ ਬਿੱਲ ਵੀ ਆ ਨਾ, ਚਲੋ ਇਹਦੀ ਗੱਲ ਵੀ ਬਾਅਦ ਚੋਂ ਕਰਦੇ ਆ ਵੀ ਸਾਨੂੰ ਇਹ ਵੀ ਲੱਗ ਜਾਣ, ਸਾਨੂੰ ਕੋਈ ਸਮੱਸਿਆ ਨਹੀਂ, ਬਸ ਸਾਨੂੰ ਸਾਡੀ ਫਸਲ ਦਾ ਰੇਟ ਪੂਰਾ ਮਿਲੀ ਜਾਵੇ। ਅਸੀਂ ਕੀ ਲੈਣਾ ਫ੍ਰੀ ਕਰਕੇ ਬਈ? ਇਹ ਤਾਂ ਸਾਨੂੰ ਸਿਰਫ ਇੱਕ ਨਾ ਫ੍ਰੀ ਦਾ ਸੁਣਾਉਣ ਦੇ ਲਈ ਵੀ ਫ੍ਰੀ ਦਿੱਤਾ ਆ, ਫ੍ਰੀ ਸਾਨੂੰ ਕੁਛ ਨਹੀਂ ਹੈਗਾ। ਉਹ ਸਗੋਂ ਸਾਡੇ ਪੈਸੇ ਉਹਨਾਂ ਵੱਲੋਂ ਨਿਕਲਦੇ ਆ। ਜੇ ਹਿਸਾਬ ਨਾਲ ਸਾਡਾ ਰੇਟ ਆ ਫਸਲਾਂ ਦਾ, ਸਵਾਮੀਨਾਥਨ ਜਿਹੜੀ ਰਿਪੋਰਟ ਆ ਉਹਦੇ ਹਿਸਾਬ ਨਾਲ ਲਾਗੂ ਕਰ ਦੇਣ, ਉਸ ਹਿਸਾਬ ਨਾਲ ਤਾਂ ਸਾਡੇ ਪੈਸੇ ਉਹਨਾਂ ਨਾਲ ਨਿਕਲਦੇ ਆ। ਠੀਕ ਹੈ ਜੀ। ਜੇ ਹੁਣ ਤੁਹਾਡੇ ਪੈਸੇ ਪਏ ਹੋਣ ਕਿਤੇ, ਉਹਦੇ ਵਿੱਚੋਂ ਮੰਨ ਲਾ ਤੁਹਾਡਾ ਲੱਖ ਰੁਪਇਆ ਪਿਆ ਹੋਵੇ, ਉਹਦੇ ਵਿੱਚੋਂ ਤੁਹਾਨੂੰ ਕੋਈ ਦਸ ਹਜ਼ਾਰ ਦੇ ਦੇਵੇ, ਨੱਬੇ ਰੱਖ ਜਾਵੇ, ਤੇ ਉਹ ਦਸ ਹਜ਼ਾਰ ਦੇ ਕੇ ਕਹੀ ਜਾਵੇ ਜੀ ਵੀ ਅਸੀਂ ਤੁਹਾਨੂੰ ਪੈਸੇ ਦਿੱਤੇ ਆ, ਤੇ ਜਿਹੜਾ ਸਾਡਾ ਨੱਬੇ ਰੱਖ ਕੇ ਬੈਠੇ ਆ ਉਹ ਕਿੱਥੇ ਆ, ਹਨਾ? ਤੇ ਇਸ ਕਰਕੇ ਫਰੀ ਫਰੂ ਕੁਛ ਨਹੀਂ ਹੈਗਾ, ਨਾ ਕੋਈ ਦਿੰਦਾ ਹੁੰਦਾ ਕਿਸੇ ਨੂੰ ਤੇ ਨਾ ਕੋਈ ਭਾਲਦਾ ਆ। ਤੇ ਬਾਕੀ ਰਹੀ, ਮੈਂ ਆਪਣੀ ਵੀ ਦੱਸ ਦੇਵਾਂ, ਜੇ ਤੁਸੀਂ ਕਹੋ ਨਾ ਵੀ ਮੈਨੂੰ, ਮੈਂ ਕੋਈ ਐਡੀ ਬਹੁਤ ਵੱਡੀ ਖੇਤੀ ਨਹੀਂ ਕਰਦਾ ਹੈਗਾ। ਚਲੋ ਠੀਕ ਹੈ, ਵਧੀਆ ਕਰਦੇ ਆ ਖੇਤੀ, ਪਰ ਮੇਰੇ ਕੋਲ ਇੰਨੀ ਜ਼ਿਆਦਾ ਜ਼ਮੀਨ ਠੇਕੇ 'ਤੇ ਨਹੀਂ ਹੈਗੀ। ਤੇ ਪਰ ਜਿੰਨੀ ਕੁ ਹੈਗੀ ਵੀ ਆ, ਉਹਦੇ ਵਿੱਚੋਂ ਵੀ ਜ਼ਿਆਦਾਤਰ ਸਾਡੀ ਆਪਣੇ ਬੰਦਿਆਂ ਦੀ ਆ, ਮਿੱਤਰਾਂ ਬੇਲੀਆਂ ਦੀ ਆ। ਮੈਨੂੰ ਕੋਈ ਐਡੀ ਤਕਲੀਫ ਨਹੀਂ ਹੈਗੀ ਬਈ ਠੇਕਿਆਂ ਠੂਕਿਆਂ ਦੀ ਬਈ ਵੀ ਸਾਡੇ ਕੋਲ ਬਹੁਤ ਮਹਿੰਗੇ ਆ ਜਾਂ ਨਹੀਂ, ਹੈ ਨਾ। ਕੀ ਪਤਾ ਉਹ ਸਾਡੇ ਬੇਲੀ ਜਿਹੜੇ ਸਾਤੋਂ ਪਤਾ ਨਹੀਂ ਲੈਂਦੇ ਨਾ ਹੋਣ, ਹੈ ਨਾ, ਉਹ ਸਾਡੀ ਆਪਸੀ ਗੱਲ ਆ, ਉਹ ਤਾਂ ਕੋਈ ਰੌਲਾ ਨਹੀਂ ਹੈਗਾ। ਵੈਸੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਕਿ ਮੇਰੇ ਕੋਲ ਇੰਨੀ ਜ਼ਿਆਦਾ ਜ਼ਮੀਨ ਨਹੀਂ ਹੈਗੀ ਠੇਕੇ 'ਤੇ ਵੀ ਜਿਹੜੀ ਮੈਨੂੰ ਇਹਦੀ ਤਕਲੀਫ ਹੋਵੇ, ਤੇ ਜਿੰਨੀ ਕੁ ਹੈਗੀ ਵੀ ਆ ਉਹ ਵੀ ਮੇਰੇ ਕੋਲ ਕੋਈ ਮਹਿੰਗੀ ਨਹੀਂ ਹੈਗੀ। ਠੀਕ ਹੈ ਜੀ। ਮੈਂ ਤਾਂ ਪੂਰੇ ਵੈਸੇ ਪੰਜਾਬ ਦੀ ਗੱਲ ਕਰ ਰਿਹਾ ਸੀਗਾ, ਕਿਉਂਕਿ ਹੁਣ ਆਪਣੇ ਕੋਲ ਸਾਰੀ ਤਰ੍ਹਾਂ ਦੇ ਬੰਦੇ ਆਉਂਦੇ ਆ, ਤੇ ਜ਼ਿਆਦਾਤਰ ਆਪਾਂ ਗੱਲ ਜਦੋਂ ਕਰਦੇ ਆ ਵਿੱਚੋਂ ਕੀ ਜ਼ਿਆਦਾ ਸਿੱਟਾ ਜਿਹੜਾ ਨਿਕਲ ਕੇ ਆਉਂਦਾ ਉਹ ਇਹੀ ਆਉਂਦਾ। ਇਸ ਕਰਕੇ ਮੈਂ ਵੀਡੀਓ ਬਣਾਈ ਸੀ। ਹਰ ਵਾਰ ਆਪਾਂ ਆਪਣੇ ਨਫੇ ਦਾ ਨਹੀਂ ਸੋਚ ਸਕਦੇ ਹੁੰਦੇ। ਕਈ ਵਾਰੀ ਜੇ ਇਸ ਖਿੱਤੇ 'ਚ ਆਪਾਂ ਰਹਿੰਦੇ ਹਾਂ, ਜਿਸ ਜਗ੍ਹਾ 'ਤੇ ਆਪਾਂ ਰਹਿੰਦੇ ਹਾਂ, ਆਪਾਂ ਨੂੰ ਉਹਦੇ ਬਾਰੇ ਵੀ ਗੱਲ ਕਰਨੀ ਚਾਹੀਦੀ ਆ। ਹਰ ਵਾਰ ਆਪਣੇ ਪਰਸਨਲ ਨਿੱਜੀ ਹਿੱਤ ਬਾਰੇ ਨਹੀਂ ਸੋਚਿਆ ਜਾਂਦਾ। ਠੀਕ ਹੈ। ਬਾਕੀ ਜੇ ਸ਼ਾਇਦ ਤੁਸੀਂ ਵੀਡੀਓ ਧਿਆਨ ਨਾਲ ਸੁਣੀ ਹੋਊਗੀ, ਮੈਂ ਉਹਦੇ ਵਿੱਚ ਕੁਛ ਨਹੀਂ ਕਿਹਾ ਵੀ ਕਿਸੇ ਨੂੰ ਕੋਈ ਫ੍ਰੀ ਦਿਓ। ਅਸੀਂ ਕਹਿੰਦੇ ਲਓ, ਪਰ ਜਾਇਜ਼। ਜਾਇਜ਼ ਦਾ ਮਤਲਬ ਸਮਝਦੇ ਆ ਨਾ। ਹੁਣ ਆਪਣੇ ਨਿਆਣੇ ਜਾਂਦੇ ਆ ਬਾਹਰ ਕੈਨੇਡਾ ਅਮਰੀਕਾ 'ਚ, ਕੈਨੇਡਾ ਦੀ ਦੱਸ ਦਿੰਦਾ ਮੈਂ, ਜਿਹੜੇ ਆਪਣੇ ਕੱਚੇ ਆ ਉਹਨਾਂ ਨੂੰ ਉਸੇ ਕੰਮ ਦੇ ਘੰਟੇ ਦੇ ਚੌਦਾਂ ਜਾਂ ਸੋਲਾਂ ਡਾਲਰ ਦਿੱਤੇ ਜਾਂਦੇ ਆ, ਤੇ ਸੇਮ ਉਹੀ ਕੰਮ ਜਿਹੜੇ ਉਹਦੇ ਨਾਲ ਦੇ ਬੰਦੇ ਕਰ ਰਹੇ ਹੁੰਦੇ ਜਿਹੜੇ ਪੱਕੇ ਆ, ਉਹਨਾਂ ਨੂੰ ਅਠਾਈ ਤੋਂ ਤੀਹ ਡਾਲਰ ਦਿੱਤੇ ਜਾ ਰਹੇ ਆ। ਲਗਭਗ ਮਤਲਬ ਇੱਕ ਬੰਦੇ ਨੂੰ ਸੇਮ ਉਸੇ ਕੰਮ ਦੇ ਅੱਧ ਦਿੱਤਾ ਜਾ ਰਿਹਾ, ਹੈ ਨਾ? ਠੀਕ ਹੈ। ਹੁਣ ਜੇ ਤੁਸੀਂ ਉਹਨੂੰ ਕਹੋ ਬਈ ਵੀ ਕੱਚੇ ਬੰਦੇ ਤਾਂ ਆਪਣੀ ਮਰਜ਼ੀ ਨਾਲ ਘੱਟ ਪੈਸਿਆਂ 'ਤੇ ਕੰਮ ਕਰਦੇ ਆ, ਕਿਹਦਾ ਜੀਅ ਕਰਦਾ ਘੱਟ ਪੈਸਿਆਂ 'ਤੇ ਕੰਮ ਕਰਨ ਨੂੰ ਆਪਣੀ ਮਰਜ਼ੀ ਨਾਲ? ਉਹਨਾਂ ਦੀ ਮਜਬੂਰੀ ਆ, ਤੇ ਉਹਨਾਂ ਦੀ ਮਜਬੂਰੀ ਦਾ ਫਾਇਦਾ ਵੀ ਚੱਕਿਆ ਜਾ ਰਿਹਾ ਤੇ ਆਪਣੇ ਬੰਦੇ ਉਹਨਾਂ ਦਾ ਫਾਇਦਾ ਚੱਕ ਰਹੇ ਆ, ਕਿਉਂਕਿ ਹੁਣ ਜਿਹਨਾਂ ਕੋਲ ਕੰਮ ਕਰਦੇ ਉਹ ਵੀ ਤਾਂ ਵਿੱਚ ਕਾਫੀ ਜਾਣੀ ਕਿ ਵਿੱਚ ਚਲੋ ਗੋਰੇ ਵੀ ਹੋਊਗੇ, ਵਿੱਚ ਜ਼ਿਆਦਾਤਰ ਆਪਣੇ ਪੰਜਾਬੀ ਵੀ ਆ, ਤਾਂ ਪਰ ਉਹ ਢਿੱਲ ਥੋੜ੍ਹੀ ਕਰਦੇ ਆ, ਉਹ ਫਾਇਦਾ ਚੱਕਦੇ ਆ। ਉਹੀ ਫਾਇਦਾ ਇੱਥੇ ਚੱਕਿਆ ਜਾ ਰਿਹਾ ਵੀ ਮਜਬੂਰੀ ਆ ਇਹਨਾਂ ਨੇ ਕਰਨ, ਕਿਉਂਕਿ ਹੋਰ ਕੋਈ ਕੰਮ ਨਹੀਂ ਹੈਗਾ, ਖੇਤੀ ਕਰਦੇ ਆ ਤਾਂ ਖੇਤੀ ਕਰਨੀ ਆ ਤੇ ਇਹਨਾਂ ਨੂੰ ਲੈਣੀ ਪਊਗੀ ਆਪਣੀ। ਫਿਰ ਨਾ ਕਈ ਕਹਿੰਦੇ ਆ ਵੀ ਆਪਣੀ ਮਰਜ਼ੀ ਨਾਲ ਠੇਕਾ ਦਿੰਦੇ ਆ, ਆਪਣੀ ਮਰਜ਼ੀ ਨਾਲ ਨਹੀਂ ਦਿੰਦੇ, ਮਜਬੂਰੀ ਦਾ ਫਾਇਦਾ ਚੱਕਿਆ। ਮਜਬੂਰੀ ਨੂੰ ਤੁਸੀਂ ਆਪਣੀ ਮਰਜ਼ੀ ਦਾ ਨਾਂ ਨਾ ਦਿਓ, ਠੀਕ ਹੈ। ਆਹ ਜਿਹੜੀ ਮੈਂ ਉਦਾਹਰਨ ਤੁਹਾਨੂੰ ਦੇ ਕੇ ਹੀ ਹਟਿਆ, ਇਹ ਮਤਲਬ ਹੁਣ ਜੇ ਕਹੋ ਵੀ ਉੱਥੇ ਮਰਜ਼ੀ ਨਾਲ ਆਪਣੇ ਨਾਲ ਘੱਟ ਪੈਸਿਆਂ 'ਤੇ ਕੰਮ ਕਰਦੇ ਆ, ਕਿਹਦਾ ਜੀਅ ਕਰਦਾ ਵੀ ਆਪਣੀ ਮਰਜ਼ੀ ਨਾਲ ਵੀ ਉਹ ਮੇਰੇ ਨਾਲ ਦਾ ਬੰਦਾ ਅਠਾਈ ਡਾਲਰ ਲੈਂਦਾ, ਮੈਨੂੰ ਸੋਲਾਂ ਦੇ ਦਿਓ, ਕੋਈ ਕਹਿੰਦਾ ਹੁੰਦਾ? ਜਾਣੀ ਆਪਣੇ ਹਿਸਾਬ ਨਾਲ ਗੱਲ ਨਾ ਕਦੇ ਮਰੋੜਿਆ ਕਰੋ, ਮਜਬੂਰੀ ਨੂੰ ਮਰਜ਼ੀ ਦਾ ਨਾਮ ਨਾ ਦਿਆ ਕਰੋ, ਠੀਕ ਹੈ।
ਇੱਕ ਬਾਈ ਨੇ ਕਮੈਂਟ ਥੱਲੇ ਕੀਤਾ, ਕਹਿੰਦਾ ਤੁਸੀਂ ਦੋ ਦੋ ਲੱਖ ਰੁਪਇਆ ਕਿੱਲੇ ਦਾ ਕਮਾਉਂਦੇ ਆ ਅਤੇ ਠੇਕੇਦਾਰ ਨੂੰ ਦਿੰਦੇ ਆ ਪੰਜਾਹ ਹਜ਼ਾਰ ਰੁਪਈਆ। ਅਤੇ ਦੂਜੀ ਗੱਲ ਕਹਿੰਦਾ ਵੀ ਮੈਨੂੰ ਦਿਓ ਜ਼ਮੀਨ, ਮੈਂ ਅੱਸੀ ਹਜ਼ਾਰ ਤੋਂ ਠੇਕਾ ਸ਼ੁਰੂ ਕਰਿਆ ਕਰੂੰਗਾ। ਇਹਦਾ ਮਤਲਬ ਸਮਝੇ ਕੀ ਆ? ਵੀ ਇਹ ਬੰਦਾ ਪਹਿਲਾਂ ਜ਼ਰੂਰ ਖੇਤੀ ਕਰਦਾ ਹੋਊਗਾ ਅਤੇ ਇਹਨੇ ਆਹੀ ਕਰਤੂਤਾਂ ਕੀਤੀਆਂ ਹੋਣੀਆਂ, ਤਾਂ ਮੁੜ ਕੇ ਇਹਨੇ ਜ਼ਮੀਨਾਂ ਦੇ ਠੇਕੇ ਦਿੱਤੇ ਨਹੀਂ ਹੋਣੇ ਲੋਕਾਂ ਦੇ। ਹੁਣ ਇਹਨੂੰ ਇਸ ਵੇਲੇ ਕੋਈ ਜ਼ਮੀਨ ਨਹੀਂ ਦੇ ਰਿਹਾ ਹੁਣ। ਅਤੇ ਇਸੇ ਲਈ ਜਿਹੜਾ ਕਹਿੰਦਾ ਮੈਂ ਮੈਨੂੰ ਦਿਓ ਜ਼ਮੀਨ, ਮੈਂ ਅੱਸੀ ਹਜ਼ਾਰ ਠੇਕੇ ਤੋਂ ਸ਼ੁਰੂ ਕਰੂੰਗਾ, ਇਹਦਾ ਮਤਲਬ ਇਹਨੂੰ ਅੱਸੀ ਹਜ਼ਾਰ ਨੂੰ ਵੀ ਕੋਈ ਜ਼ਮੀਨ ਠੇਕੇ 'ਤੇ ਨਹੀਂ ਦੇ ਰਿਹਾ। ਕਿਉਂਕਿ ਜਿਸ ਬੰਦੇ ਨੂੰ ਪਤਾ ਹੋਵੇ ਵੀ ਇਸ ਕੰਮ ਵਿੱਚ ਇੰਨਾ ਪ੍ਰੋਫਿਟ ਆ, ਇਹ ਤਾਂ ਹੈ ਨਹੀਂ ਵੀ ਬੰਦਾ ਉਹ ਨਹੀਂ ਕਰੂਗਾ, ਜ਼ਰੂਰ ਕਰੂਗਾ। ਪਰ ਇਹ ਬੰਦਾ ਕਰ ਨਹੀਂ ਰਿਹਾ, ਕਹਿ ਰਿਹਾ ਵੀ ਮੈਨੂੰ ਦਿਓ, ਮੈਂ ਅੱਸੀ ਹਜ਼ਾਰ ਤੋਂ ਸਟਾਰਟ ਕਰੂੰਗਾ, ਇਹਨੂੰ ਅੱਸੀ ਨੂੰ ਵੀ ਨਹੀਂ ਮਿਲ ਰਿਹਾ। ਇਹਦਾ ਮ ਮਤਲਬ ਅੰਦਾਜ਼ਾ ਤੁਸੀਂ ਆਪੇ ਲਾ ਲਓ ਵੀ ਕਾਹਤੇ ਨਹੀਂ ਮਿਲ ਰਿਹਾ। ਇਹ ਕਰ ਚੁੱਕਾ ਆ ਇਹ ਕੰਮ ਅਤੇ ਕੀਤਾ ਵੀ ਇਹਨੇ ਮਹਿੰਗੇ ਰੇਟਾਂ 'ਤੇ ਹੋਣਾ, ਫਿਰ ਲੋਕਾਂ ਨੇ ਠੇਕੇ ਨਹੀਂ ਦਿੱਤੇ ਹੋਣੇ। ਇੰਨਾ ਪਤਾ ਹੋਣ ਦੇ ਬਾਵਜੂਦ ਵੀ ਉਹ ਕੰਮ ਨਹੀਂ ਕਰ ਰਿਹਾ। ਇਸ ਬੰਦੇ ਦਾ ਕੋਈ ਇਲਾਜ ਨਹੀਂ ਆਪਾਂ ਕਰ ਸਕਦੇ।
ਫਿਰ ਇੱਕ ਬੰਦੇ ਦਾ ਕਮੈਂਟ ਆਇਆ ਸੀਗਾ ਵੀ ਜੇ ਤੁਸੀਂ ਇਹੀ ਜ਼ਮੀਨ ਆਪ ਠੇਕੇ 'ਤੇ ਦੇਣੀ ਹੁੰਦੀ ਫਿਰ ਤੁਸੀਂ ਕੀ ਕਰਦੇ? ਵੇ ਵੈਸੇ ਤਾਂ ਮੈਂ ਹੁਣ ਠੇਕੇ 'ਤੇ ਦਿੱਤੀ ਹੋ ਨਹੀਂ, ਇਹ ਤਾਂ ਮੈਂ ਹੁਣ ਗੱਲ ਬਾਅਦ 'ਚ ਦੱਸ ਸਕਦਾ ਹੈ ਨਾ ਜਦੋਂ ਦਊਂਗਾ, ਪਰ ਫਿਰ ਵੀ ਮੈਂ ਤੈਨੂੰ ਉਦਾਹਰਨ ਦੇ ਦਿੰਦਾ ਵੀ ਸਾਰੇ ਬੰਦੇ ਇਹੋ ਜਿਹੇ ਨਹੀਂ ਹੈਗੇ। ਮੈਂ ਹੁਣੇ ਤੁਹਾਨੂੰ ਦੱਸ ਕੇ ਹਟਿਆ ਵੀ ਸਾਡੇ ਮਿੱਤਰ ਸੱਜਣ ਆ, ਜੇ ਉਹ ਮਤਲਬ ਹਾਲਾ ਲੈਂਦੇ ਵੀ ਆ ਸਾਤੋਂ ਥੋੜ੍ਹਾ ਬਾਹਲਾ, ਤਾਂ ਉਹ ਵੀ ਉਹ ਇੱਥੇ ਹੀ ਲਾ ਜਾਂਦੇ ਆ, ਸੇਵਾ ਹੀ ਕਰ ਜਾਂਦੇ ਆ, ਮਤਲਬ ਲੋੜਵੰਦ ਜਿਹਨੂੰ ਉਹਨੂੰ ਦੇ ਦੂ ਜਾਂਦੇ ਆ। ਸਾਡੇ ਰਿਸ਼ਤੇਦਾਰ ਆ, ਉਹ ਖੁਦ ਆਪਣੇ ਪਿੰਡ ਦੇ ਵਿੱਚ ਉਹਨੇ ਡਿਸਪੈਂਸਰੀ ਖੋਲ੍ਹੀ ਹੋ ਆ ਅਤੇ ਜ਼ਮੀਨ ਦਾ ਠੇਕਾ, ਸਗੋਂ ਇਹ ਵੀ ਉਹਨੇ ਜਿਹੜੇ ਉਹਨਾਂ ਦੀ ਜ਼ਮੀਨ ਬਾਹਰ ਆਇਆ ਸੀ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ ਵੀ ਜੇ ਤੁਸੀਂ ਝੋਨਾ ਨਹੀਂ ਲਾ ਲਾਉਂਗੇ ਤਾਂ ਵਧੀਆ ਗੱਲ ਆ, ਤਾਂ ਮੈਂ ਤੁਹਾਨੂੰ ਹੋਰ ਠੇਕਾ ਘਟਾ ਦਊਂਗਾ। ਇੱਦਾਂ ਦੇ ਬੰਦੇ ਵੀ ਹੈਗੇ। ਅਸੀਂ ਸਾਰਿਆਂ ਬੰਦਿਆਂ ਬਾਰੇ ਗੱਲ ਇਹ ਨਹੀਂ ਕੀਤੀ, ਅਸੀਂ ਤਾਂ ਗੱਲ ਉਹ ਕੀਤੀ ਵੀ ਜਿਹੜੇ ਬੰਦੇ ਜਿੱਦਾਂ ਹੁਣ ਉਹੀ ਗੱਲ ਜਿੱਦਾਂ ਪਹਿਲਾਂ ਕਰਕੇ ਹਟਿਆ ਵੀ ਮਜਬੂਰੀ ਦਾ ਫਾਇਦਾ ਚੱਕਣ ਵਾਲੇ ਹੁੰਦੇ ਨਹੀਂ ਇੱਦਾਂ ਦੇ ਬੰਦੇ, ਵੀ ਉਹਦੇ ਕੋਲ ਜੇ ਕੋਈ ਪਿੰਡ ਦਾ ਬੰਦਾ ਜ਼ਮੀਨ ਪੁੱਛਣ ਚੱਲ ਵੀ ਗਿਆ, ਉਹਨੇ ਮੂਹਰੇ ਪਹਿਲੇ ਗੱਲ ਸੋਚੀ ਹੁੰਦੀ ਆ ਵੀ ਫਲਾਨਾ ਬੰਦਾ ਤਾਂ ਵੀ ਮੈਨੂੰ ਇੰਨਾ ਕਹਿ ਗਿਆ, ਅਤੇ ਉਹ ਫਿਰ ਜਿਹੜਾ ਹੁਣ ਗਿਆ ਹੁੰਦਾ ਅਗਲਾ ਕਹਿੰਦਾ ਵੀ ਇੰਨਾ ਤਾਂ ਉਹਨੂੰ ਕਹਿ ਗਿਆ, ਹੁਣ ਪੰਜ ਚਾਰ ਹਜ਼ਾਰ ਮੈਨੂੰ ਉੱਤੇ ਪਾਉਣਾ ਪਊ। ਉਹ ਤੋਂ ਵੀ ਪਵਾ ਲੈਂਦਾ, ਮੁੜ ਕੇ ਫਿਰ ਦੂਆ ਬੰਦਾ ਆਉਂਦਾ ਉਹਨੂੰ ਕਹਿ ਜਾਂਦਾ ਉਹ ਮੈਨੂੰ ਇੰਨਾ ਕਹਿ ਗਿਆ। ਇੱਦਾਂ ਬਹਿ ਕੇ ਬੋਲੀਆਂ ਚੜਾਉਣ ਵਾਲੇ ਵੀ ਹੈਗੇ ਆ। ਅਤੇ ਫਿਰ ਵੀ ਆਪਾਂ ਯਾਰ ਉਹਨਾਂ ਨੂੰ ਕੁਛ ਕਹਿੰਦੇ ਨਹੀਂ ਯਾਰ, ਜਿਹੜੇ ਮਤਲਬ ਉਸ ਬੰਦੇ ਨੂੰ ਤਾਂ ਅਸੀਂ ਕੁਛ ਕਹਿੰਦੇ ਨਹੀਂ, ਅਸੀਂ ਤਾਂ ਕਹਿੰਦੇ ਹਾਂ ਅਸੀਂ ਤਾਂ ਕਹਿੰਦੇ ਹਾਂ ਜਿਹੜੇ ਸਾਡੇ ਆਪਣੇ ਬੰਦੇ ਜਿਹੜੇ ਜ਼ਮੀਨਾਂ ਲੈਣ ਵਾਲੇ ਆ ਉਹੀ ਸਮਝ ਜਾਣ, ਘਾਟਾ ਤਾਂ ਉਹਨਾਂ ਨੂੰ ਪੈਣਾ। ਅਤੇ ਦੂਜੀ ਗੱਲ ਵੀ ਮਜਬੂਰੀ ਦਾ ਫਾਇਦਾ ਵੀ ਨਾ ਚੱਕੋ ਹੈ ਨਾ। ਇਸ ਗੱਲ ਨੂੰ ਕਈ ਬੰਦੇ ਕਹਿੰਦੇ ਆ ਯਾਰ ਅਸੀਂ ਕਿਹੜਾ ਲੈਣ ਜਾਂਦੇ ਹਾਂ, ਆਪਣੀ ਮਰਜ਼ੀ ਨਾਲ ਦੇਣ ਆਉਂਦੇ ਲੋਕ। ਮੈਂ ਕਹਿੰਦਾ ਮਰਜ਼ੀ ਨਾਲ ਦੇਣ ਆਉਂਦੇ ਆ, ਉਹਨਾਂ ਦੀ ਵੀ ਕੋਈ ਮਜਬੂਰੀ ਆ। ਇਸ ਗੱਲ ਨੂੰ ਇਸ ਇੱਦਾਂ ਨਾ ਸੋਚ ਕੇ ਦੇਖੋ ਵੀ ਇਹਦੇ ਵਿੱਚ ਕਮਾਈ ਬਹੁਤ ਆ ਤਾਂ ਖੁਸ਼ੀ ਨਾਲ ਦੇ ਕੇ ਜਾਂਦੇ ਆ। ਖੁਸ਼ੀ ਖਾਸ਼ੀ ਨਾਲ ਕੋਈ ਨਹੀਂ ਦੇ ਕੇ ਜਾਂਦਾ, ਸਿਰਫ ਮਜਬੂਰੀ ਆ। ਸ਼ਾਇਦ ਉਹਦੇ ਕੋਲ ਕੋਈ ਧੰਦਾ ਨਾ ਹੋਵੇ ਕਰਨ ਨੂੰ, ਕਈਆਂ ਕੋਲ ਘਰ ਦੀ ਜ਼ਮੀਨ ਵੀ ਹੈ ਨਹੀਂ, ਅਤੇ ਮਜਬੂਰੀ ਆ। ਜੇ ਉਹ ਕਹੇ ਵੀ ਜੇ ਉਹਨੂੰ ਕਹੇ ਵੀ ਕੋਈ ਡੇਅਰੀ ਪਾ ਲਾ, ਪਸ਼ੂ ਰੱਖ ਲਾ, ਪਸ਼ੂਆਂ ਲਈ ਵੀ ਤਾਂ ਪੱਠੇ ਚਾਹੀਦੇ, ਉਹਦੇ ਲਈ ਵੀ ਤਾਂ ਜ਼ਮੀਨ ਲਊਗਾ ਹੀ। ਕਈਆਂ ਕੋਲ ਬਿਲਕੁਲ ਹੀ ਨਹੀਂ ਹੁੰਦੀ। ਮਜਬੂਰੀ ਨੂੰ ਮਰਜ਼ੀ ਦਾ ਨਾਂ ਨਾ ਦਿਓ। ਫਿਰ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਵੀ ਜਿਹੜੇ ਬਿਜਲੀ ਦੇ ਬਿੱਲ ਲੱਗੇ ਹੋ ਆ ਉਹ ਜੱਟਾਂ ਨੂੰ ਹੀ ਮਾਫ ਆ, ਉਹ ਜਿਹੜੇ ਜ਼ਮੀਨ ਦੇ ਮਾਲਕ ਨੂੰ ਨਹੀਂ ਮਾਫ ਹੈਗੇ, ਅਤੇ ਉਹ ਵੀ ਬੰਦ ਹੋਣੇ ਚਾਹੀਦੇ ਆ। ਮੈਂ ਕਿਹਾ ਬੜੀ ਫੁਰਤੀ ਮਾਰੀ ਬੰਦੇ ਨੇ ਕਮੈਂਟ ਕਰਨ 'ਚ। ਉਹ ਭੋਲਿਆ ਪਹਿਲਾਂ ਮੇਰੀ ਗੱਲ ਸੁਣ। ਉਹ ਜਿਹੜਾ ਤੂੰ ਕਹਿੰਦੇ ਨਾ ਬਿਜਲੀ ਦੇ ਬਿੱਲ ਮਾਫ ਆ, ਵੀ ਜ਼ਿਮੀਂਦਾਰ ਨੂੰ ਮਾਫ ਆ, ਮਾਲਕ ਨੂੰ ਨਹੀਂ ਹੈਗੇ, ਉਹ ਮਾਲਕ ਨੂੰ ਹੀ ਮਾਫ ਆ। ਆਹ ਇਸ ਸਾਲ ਮੰਨ ਲਾ ਦੋ ਸੌ ਰੁਪਇਆ ਰੇਟ ਵੱਧ ਵੇ ਝੋਨੇ ਦਾ, ਉਹ ਜ਼ਿਮੀਂਦਾਰ ਦਾ ਨਹੀਂ ਵਧਿਆ, ਉਹ ਮਾਲਕ ਦਾ ਹੀ ਵਧਿਆ, ਜ਼ਮੀਨ ਮਾਲਕ ਦਾ ਹੀ ਵਧਿਆ। ਉਹ ਮੈਂ ਪਿਛਲੀ ਵੀਡੀਓ 'ਚ ਜੇ ਧਿਆਨ ਨਾਲ ਸੁਣੀ ਹੋਵੇ ਗੱਲ ਇਹ ਕੀਤੀ ਆ ਵੀ ਜਿੰਨਾ ਵੀ ਕੋਈ ਰੇਟ ਮੰਨ ਲਓ ਝੋਨੇ ਦਾ ਪੰਜ ਸੌ ਰੇਟ ਵੱਧ ਜਾਵੇ, ਹਜ਼ਾਰ ਰੇਟ ਵੱਧ ਜਾਵੇ, ਉਨਾ ਹੀ ਆਪਣੇ ਬੰਦੇ ਠੇਕਾ ਚੜ੍ਹਾ ਦਿੰਦੇ ਆ। ਉਹਦਾ ਫਾਇਦਾ ਜ਼ਿਮੀਂਦਾਰ ਨੂੰ ਨਹੀਂ ਹੁੰਦਾ, ਉਹ ਮੁੜ ਕੇ ਮ ਜ਼ਮੀਨ ਮਾਲਕ ਨੂੰ ਹੀ ਹੋ ਰਿਹਾ। ਅਤੇ ਜਿਹੜੇ ਆ ਮੋਟਰਾਂ ਦੇ ਬਿੱਲ ਵੀ ਲੱਗੇ ਹੋ ਨਾ, ਜੇ ਮੰਨ ਲਾ ਦਸ ਹਜ਼ਾਰ ਰੁਪਈਆ ਇੱਕ ਮੋਟਰ ਦਾ ਬਿੱਲ ਲੱਗ ਗਿਆ ਤਾਂ ਦਸ ਹਜ਼ਾਰ ਰੁਪਇਆ ਤੂੰ ਲਾ ਲਾ ਹਿਸਾਬ, ਉਹ ਉਹ ਜਿਹੜੇ ਪੈਸੇ ਆ ਉਹ ਜ਼ਮੀਨ ਮਾਲਕ ਨੂੰ ਹੀ ਬਚੇ ਹੋ ਆ। ਜੇ ਇਹੀ ਬਿੱਲ ਲੱਗੇ ਹੁੰਦੇ ਤਾਂ ਜਿਹੜਾ ਠੇਕਾ ਹੈ ਇਸ ਵੇਲੇ ਮੰਨ ਲਓ ਅੱਸੀ ਹਜ਼ਾਰ ਨੂੰ ਆ, ਉਹ ਸੱਤਰ ਨੂੰ ਹੋਣਾ ਸੀ। ਉਹ ਦਸ ਹਜ਼ਾਰ ਫਿਰ ਮਾਲਕ ਦਾ ਘਟਣਾ ਸੀਗਾ, ਠੀਕ ਹੈ। ਉਹ ਜੇ ਮੋਟਰਾਂ ਦੇ ਬਿੱਲ ਮਾਫ ਹੋਏ ਆ ਤਾਂ ਉਹ ਮਾਫ ਇੱਕ ਤਰ੍ਹਾਂ ਨਾਲ ਜ਼ਮੀਨ ਦੇ ਮਾਲਕ ਨੂੰ ਹੋਏ ਆ, ਜਿਹੜਾ ਉੱਥੇ ਖੇਤੀ ਕਰ ਰਿਹਾ ਉਹਨੂੰ ਨਹੀਂ ਹੋਏ ਹੈਗੇ। ਕਿਉਂਕਿ ਇਹ ਹੈਗੀ ਤਾਂ ਬੇਵਕੂਫੀ ਸਾਡੇ ਖੇ ਖੇਤੀ ਕਰਨ ਵਾਲਿਆਂ ਦੀ ਆ, ਅਸੀਂ ਨਹੀਂ ਕਹਿੰਦੇ ਹੈ ਨਾ। ਪਰ ਗੱਲ ਇਹ ਆ ਵੀ ਜੇ ਜਿੱਦਾਂ ਤੂੰ ਕਮੈਂਟ ਕੀਤਾ ਵੀ ਇਹ ਲੱਗਣੇ ਚਾਹੀਦੇ ਆ, ਮੈਂ ਹੀ ਕਹਿੰਦੇ ਅਸੀਂ ਰਿਕੁਐਸਟ ਕਰਦੇ ਹਾਂ ਭਗਵੰਤ ਮਾਨ ਨੂੰ, ਉਹ ਅੱਜ ਲਾਵੇ ਬਿੱਲ, ਫਿਰ ਪਤਾ ਲੱਗ ਜਾਣਾ, ਆਪਣੇ ਆਪ ਰਿਜ਼ਲਟ ਸਾਹਮਣੇ ਆ ਜਾਣਾ ਵੀ ਉਹ ਜ਼ਿਮੀਂਦਾਰ ਨੂੰ ਮਾਫ ਆ ਜਾਂ ਮ ਜ਼ਮੀਨ ਦੇ ਮਾਲਕ ਨੂੰ ਮਾਫ ਆ। ਸਿੱਧਾ ਹੀ ਇਹਦੇ ਵਿੱਚ ਤਾਂ ਇਹ ਤਾਂ ਅੰਨੇ ਨੂੰ ਵੀ ਦੀਦਾ। ਉਹ ਉਹ ਪਹਿਲੀ ਵੀਡੀਓ ਸੀਗੀ ਮੇਰੀ ਇਸ ਗੱਲ 'ਤੇ, ਜੇ ਹੁਣ ਤੈਂ ਨਹੀਂ ਸੁਣੀ ਤਾਂ ਇਹਦੇ ਵਿੱਚ ਸਾਡਾ ਨਹੀਂ ਕਸੂਰ ਹੈਗਾ। ਦੂਜੀ ਗੱਲ ਯਾਰ, ਮੈਂ ਸਾਰਿਆਂ ਨੂੰ ਕਹਿੰਦਾ, ਵਿੱਚੋਂ ਬਸ ਆਹ ਪੰਜ ਚਾਰ ਕਮੈਂਟ ਆਏ ਸੀਗੇ, ਬਾਕੀ ਨੜਿਨਵੇਂ ਪਰਸੈਂਟ ਕਮੈਂਟ ਇਹ ਸੀਗੇ ਵੀ ਹਾਂ ਹੈਗੀ ਆ ਤਕਲੀਫ, ਔਖੇ ਆ ਯਾਰ, ਹੈ ਨਾ। ਪੰਜਾਂ ਚੌਂ ਬੰਦਿਆਂ ਤੋਂ ਇਲਾਵਾ ਬਾਕੀ ਸਾਰੇ ਬੰਦਿਆਂ ਨੂੰ ਇਹ ਨਹੀਂ ਵੀ ਵਿੱਚ ਸਾਰੇ ਖੇਤੀਆਂ ਕਰਨ ਵਾਲੇ ਸੀ, ਜ਼ਮੀਨਾਂ ਦੇ ਮਾਲਕ ਵਾਲੇ ਵਿੱਚ ਸੀਗੇ, ਜਿਹਨੀ ਜ਼ਮੀਨਾਂ ਠੇਕੇ 'ਤੇ ਦਿੱਤੀਆਂ। ਕਈਆਂ ਨੂੰ ਤਾਂ ਮੈਂ ਪਰਸਨਲੀ ਜਾਣਦਾ ਜਿਹਨੀ ਕਮੈਂਟ ਜਿਹਨੀ ਕਮੈਂਟ ਕੀਤੇ ਹੋ ਸੀ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਰੇ ਦਿੱਤੀਆਂ, ਪਹਿਲਾਂ ਹੀ ਜਾਇਜ਼ ਰੇਟ 'ਤੇ ਦਿੱਤੀਆਂ ਅਤੇ ਉਹਨੇ ਪਹਿਲਾਂ ਹੀ ਨਹੀਂ ਮਹਿੰਗੀਆਂ ਦਿੱਤੀਆਂ। ਇਸ ਕਰਕੇ ਮੈਂ ਕਹਿੰਦਾ ਵੀ ਇਹਦੇ ਵਿੱਚ ਤਕਲੀਫ ਮੰਨਣ ਦੀ ਗੱਲ ਨਹੀਂ ਹੈਗੀ, ਤਕਲੀਫ ਨਾ ਮੰਨੋ ਇਸ ਗੱਲ ਦੀ, ਇਹ ਤਾਂ ਜੋ ਸੱਚਾਈ ਆ ਇਸ। ਅਤੇ ਦੂਜੀ ਗੱਲ, ਇਹਨੂੰ ਮਰਜ਼ੀ ਦਾ ਨਾਂ ਨਾ ਦਿਓ ਵੀ ਆਪਣੀ ਮਰਜ਼ੀ ਨਾਲ ਦਿੰਦੇ ਆ। ਉਹਦੀ ਉਦਾਹਰਨ ਮੈਂ ਤੁਹਾਨੂੰ ਦੇ ਦਿੱਤੀ ਆ ਵੀ ਕੈਨੇਡਾ 'ਚ ਜਿਹੜੇ ਘੱਟ ਰੇਟ 'ਤੇ ਕੰਮ ਕਰਦੇ ਆ, ਇਹਦੇ ਬਾਰੇ ਕਨਫਰਮ ਕਰਨਾ ਆ ਤਾਂ ਉਹਨਾਂ ਨੂੰ ਫੋਨ ਲਾ ਕੇ ਪੁੱਛ ਲਿਓ ਜਿਹੜੇ ਉੱਥੇ ਘੱਟ ਰੇਟਾਂ 'ਤੇ ਕੰਮ ਕਰਦੇ ਆ, ਵੀ ਤੁਸੀਂ ਆਪਣੀ ਮਰਜ਼ੀ ਨਾਲ ਖੁਸ਼ੀ ਨਾਲ ਕਰਦੇ ਆ ਵੀ ਕੋਈ ਗੱਲ ਨਹੀਂ ਸਾਨੂੰ ਘੱਟ ਦੇ ਦਿਓ, ਸਾਨੂੰ ਨਹੀਂ ਬਾਹਲੇ ਪੈਸਿਆਂ ਦੀ ਲੋੜ। ਇੱਦਾਂ ਹੀ ਇੱਥੇ ਆ, ਜਿਹੜਾ ਕਹਿ ਰਿਹਾ ਨਾ ਵੀ ਠੇਕ ਆਪਣੀ ਮਰਜ਼ੀ ਨਾਲ ਦਿੰਦੇ ਆ, ਮਰਜ਼ੀ ਨਾਲ ਨਹੀਂ ਦੇ ਰਹੇ, ਮਜਬੂਰੀ ਨਾਲ ਦੇ ਰਹੇ ਆ। ਠੀਕ ਹੈ ਜੀ, ਮਰਜ਼ੀ ਅਤੇ ਮਜਬੂਰੀ 'ਚ ਫਰਕ ਹੁੰਦਾ। ਅਤੇ ਬਾਕੀ ਇਹ ਗੱਲ ਵੀ ਆਪਾਂ ਯਾਰ ਸਾਰਿਆਂ ਨੂੰ ਤਾਂ ਕਹੀ ਨਹੀਂ ਨਾ, ਜਿੰਨੇ ਜ਼ਮੀਨ ਮਾਲਕ ਸਾਰੇ ਥੋੜ੍ਹੀ ਸਾਰੇ। ਮੈਂ ਤੁਹਾਨੂੰ ਪਹਿਲਾਂ ਆਲਰੇਡੀ ਦੱਸ ਕੇ ਹਟਿਆ ਵੀ ਇਹੋ ਜਿਹੇ ਬੰਦੇ ਜ਼ਿਆਦਾਤਰ, ਬਹੁਤ ਬੰਦੇ ਇਹੋ ਜਿਹੇ ਜਿਹੜੇ ਜਾਇਜ਼ ਹੀ ਲੈਂਦੇ ਆ, ਨਜਾਇਜ਼ ਲੈਂਦੇ ਨਹੀਂ ਠੇਕਾ।
ਬਾਕੀ ਹੋਰ।
ਜੇ ਕੋਈ ਤੁਹਾਨੂੰ ਲੱਗਦਾ ਵੀ ਹੋਰ ਕੋਈ ਗੱਲ, ਕੋਈ ਇੱਦਾਂ ਦਾ ਮੁੱਦਾ ਹੈਗਾ ਚੱਕਣੇ ਵਾਲਾ, ਜ਼ਰੂਰ ਕਮੈਂਟ ਦੇ ਵਿੱਚ ਦੱਸ ਦਿਆ ਕਰੋ, ਆਪਾਂ ਉਹ 'ਤੇ ਵੀ ਗੱਲ ਜ਼ਰੂਰ ਕਰਿਆ ਕਰਾਂਗੇ, ਪਰ ਹੋਵੇ ਸਹੀ ਯਾਰ, ਜਿਹਦੇ ਨਾਲ ਸਾਰਿਆਂ ਦਾ ਭਲਾ ਹੁੰਦਾ ਹੋਵੇ। ਠੀਕ ਹੈ ਜੀ, ਬਾਕੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ ਜੀ।